ਸਤਿ ਸ਼੍ਰੀ ਅਕਾਲ ਜੀ, Nokri Guru channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡਾ ਕਰੰਟ ਅਫੇਅਰ ਦਾ ਟੌਪਿਕ, ਜੋ ਕਿ ਟਰਾਈ ਦੇ ਰਿਗਾਰਡਿੰਗ ਆ। ਇੱਕ ਹੁਣੇ ਤੇਈ ਤਰੀਕ ਨੂੰ ਖਬਰ ਆਈ ਆ, ਤੁਹਾਡੇ ਵੈਸੇ ਵੀ ਤੁਹਾਡੇ ਲਈ ਬ੍ਰੇਕਿੰਗ ਨਿਊਜ਼ ਹੈ, ਫਾਇਦੇਮੰਦ ਆ, ਅਤੇ ਇਸ ਦੇ ਰਿਗਾਰਡਿੰਗ ਕੁਐਸਚਨ ਵੀ ਜੋ ਆ ਸਕਦੇ ਐਮ ਸੀ ਕਿਊ ਵੀ ਆਪਾਂ ਨੇ ਵਿੱਚ ਬਣਾਏ ਹੋਏ ਆ। ਤੁਸੀਂ ਇਹ ਬੜੀ ਵੀਡੀਓ ਧਿਆਨ ਨਾਲ ਦੇਖਣੀ ਆ। ਹੈ ਕੀ ਖਬਰ ਇਹ, ਪਹਿਲਾਂ ਇਹ ਤੁਹਾਨੂੰ ਸਮਝਾਵਾਂਗੇ ਆਪਾਂ, ਫਿਰ ਤੁਹਾਨੂੰ ਐਮ ਸੀ ਕਿਊ ਵੀ ਕਰਵਾਵਾਂਗੇ, ਠੀਕ ਆ। ਤੁਸੀਂ ਆਮ ਜਨਤਾ ਨਾਲ ਵੀ ਸ਼ੇਅਰ ਕਰ ਸਕਦੇ ਆ ਕਿ ਉਹਨਾਂ ਲਈ ਵੀ ਖੁਸ਼ਖਬਰੀ ਦੀ ਖਬਰ ਆ ਇਹ। ਟਰਾਈ ਕੀ ਆ? ਟਰਾਈ ਜਿਹੜੇ ਕਿ ਆਪਾਂ ਜਿਵੇਂ ਸਿੰਮ ਵਰਤਦੇ ਹਾਂ ਆਪਣਾ ਵੋਡਾਫੋਨ ਦਾ, ਜੀਓ ਦਾ, ਏਅਰਟੈਲ ਦਾ, ਹੈ ਨਾ, ਬੀ ਐਸ ਐਨ ਐਲ, ਇਹਨਾਂ ਵੱਖਰੇ ਵੱਖਰੀ ਸੇਵਾਵਾਂ ਆਪਾਂ ਪ੍ਰਾਪਤ ਕਰਦੇ ਹਾਂ, ਜਿਵੇਂ ਕਿ ਵੋਇਸ ਕਾਲ ਦੀਆਂ, ਐਸ ਐਮ ਐਸ, ਹੈ ਨਾ, ਨੈੱਟ ਦੀ। ਅਤੇ ਇਹਨਾਂ ਦੇ ਉੱਤੇ ਸਾਰਿਆਂ ਦਾ ਕੰਟਰੋਲ, ਇਹਨਾਂ ਸਾਰਿਆਂ ਦੇ ਉੱਤੇ, ਕੰਪਨੀ ਦੇ ਉੱਤੇ ਕੰਟਰੋਲ ਕਿਹਦਾ ਹੈ? ਕਿਸ ਦਾ ਕੰਟਰੋਲ ਆ? ਟਰਾਈ ਦਾ। ਟਰਾਈ ਕੀ ਹੈ? Telecom Regulatory Authority of India, ਠੀਕ ਆ, ਇਸ ਦਾ ਕੰਟਰੋਲ ਆ। ਇਹ ਜਦੋਂ ਵੀ ਕੋਈ ਇਹਨਾਂ ਨੂੰ ਕੋਈ ਗਾਈਡਲਾਈਨਸ ਜਾਰੀ ਕਰਨੀਆਂ ਹੁੰਦੀਆਂ ਵੀ ਕੰਸਟਿਊਮਰ ਨੂੰ ਤੁਸੀਂ ਕਿੱਦਾਂ ਕਿੱਦਾਂ ਉਹਦਾ ਖਿਆਲ ਰੱਖਣਾ, ਹੈ ਨਾ, ਕਸਟਮਰ ਨੂੰ ਦਿੱਕਤ ਨਾ ਆਵੇ ਕੋਈ, ਹੈ ਨਾ, ਗਾਈਡਲਾਈਨਸ ਕੌਣ ਜਾਰੀ ਕਰਦਾ ਇਹਨਾਂ ਨੂੰ? ਟਰਾਈ ਕਰਦਾ, ਠੀਕ ਆ, ਅਤੇ ਕੋਈ ਕਸਟਮਰ ਨਾਲ ਧੱਕਾ ਨਾ ਹੋਵੇ। ਇਸ ਵਾਰੀ ਬਹੁਤ ਹੀ ਖੁਸ਼ਖਬਰੀ, ਜੋ ਖੁਸ਼ੀ ਦੀ ਖਬਰ ਆ ਕਿ ਜਿਹੜੇ ਆਪਾਂ ਜ਼ਿਆਦਾ ਪੈਸੇ ਦੇ ਰਹੇ ਹਾਂ ਰਿਚਾਰਜਿਸ ਦੇ, ਕਿਹੜੇ ਇਹ ਫੋਨ ਨੂੰ ਧਿਆਨ ਰੱਖੋ, ਠੀਕ ਆ, ਇਹ ਕਿਹੜੇ ਫੀਚਰਡ ਫੋਨ, ਹੈ ਨਾ। ਤੁਸੀਂ ਸਾਰਿਆਂ ਕੋ ਤੁਹਾਡੇ ਸਾਰੇ ਘਰਾਂ ਦੇ ਵਿੱਚ ਇੱਕ ਨਾ ਇੱਕ ਫੀਚਰਡ ਫੋਨ ਤਾਂ ਹੁਣ ਵੀ ਹੋਏਗਾ ਸਮਾਰਟਫੋਨ ਦੇ ਨਾਲ ਨਾਲ। ਕਿਉਂ? ਇਹਦੇ ਵਿੱਚ ਸਿਰਫ ਸਿੰਮ ਪੈਂਦਾ, ਆਪਾਂ ਕਾਲ ਕਰਨ ਲਈ ਵਰਤਦੇ ਹਾਂ, ਹੈ ਨਾ, ਜਾਂ ਫਿਰ ਆਪਾਂ ਮੈਸੇਜ ਕਰਨ ਲਈ ਵਰਤਦੇ ਹਾਂ, ਹੈ ਨਾ, ਜ਼ਿਆਦਾਤਰ ਕਾਲ ਕਰਨ ਲਈ। ਪਰ ਕੰਪਨੀਆਂ ਨੇ ਕੀ ਕੀਤਾ ਹੋਇਆ? ਕੰਪਨੀਆਂ ਨੇ ਕਿਆ ਕੀਤਾ ਹੋਇਆ ਕਿ ਨਾਲ ਤੁਹਾਨੂੰ ਡਾਟੇ ਦਾ ਵੀ ਪੈਕ ਲੈਣਾ ਪੈਂਦਾ, ਦੋ ਜੀ ਬੀ ਡਾਟਾ ਮਿਨੀਮਮ ਲੈਣਾ ਪੈਂਦਾ ਤੁਹਾਨੂੰ, ਜਦ ਕਿ ਤੁਹਾਨੂੰ ਲੋੜ ਨਹੀਂ ਹੈਗੀ। ਇਸ ਫੋਨ ਦੇ ਵਿੱਚ ਤੁਹਾਨੂੰ ਸਿਰਫ ਕਾਲ ਕਰਨ ਦੀ ਲੋੜ ਹੈ ਜਾਂ ਵੱਧੋ ਵੱਧ ਐਸ ਐਮ ਐਸ ਕਰਨ ਦੀ। ਅਤੇ ਇਸ ਦੇ ਮੱਦੇਨਜ਼ਰ ਟਰਾਈ ਨੇ ਨਵੀਂ ਗਾਈਡਲਾਈਨਸ ਟੈਲੀਕਾਮ ਕੰਪਨੀਆਂ ਨੂੰ ਇਸ਼ੂ ਕੀਤੀਆਂ, ਉਹ ਆਪਾਂ ਹੁਣ ਡਿਸਕਸ ਕਰਦੇ ਹਾਂ। ਟਰਾਈ ਨੇ ਜਿਹੜਾ ਨਿਊ ਰੂਲ ਕੱਢਿਆ ਇਹ voice ਪਲੱਸ ਐਸ ਐਮ ਐਸ, ਵੀ ਹੁਣ ਤੁਸੀਂ ਇੱਦਾਂ ਦਾ ਇੱਕ ਪੈਕੇਜ ਲੈ ਕੇ ਆਉਣਾ, ਕੰਪਨੀ ਨੂੰ ਕਹਿ ਦਿੱਤਾ, ਜਿਸ ਦੇ ਵਿੱਚ ਵੋਇਸ ਕਾਲ ਹੋ ਸਕੇ, ਸਿਰਫ ਫੋਨ ਕਰਨਾ, ਸੁਣਨਾ, ਠੀਕ ਆ, ਮੈਸੇਜ ਕਰਨੇ, ਠੀਕ ਆ, ਸਿਰਫ ਇਹ ਸੇਵਾਵਾਂ ਇਹ ਸੇਵਾਵਾਂ ਵੀ ਇਹ ਨਾ ਹੋਵੇ ਕਿ ਤੁਸੀਂ ਨੈੱਟ ਦਾ ਪੈਕ ਨਾਲ ਜੋੜਤਾ ਧੱਕੇ ਦੀ, ਚਾਹੀਦਾ ਹੈ ਨਹੀਂ, ਕਿਉਂਕਿ ਫੀਚਰਡ ਫੋਨ ਆ, ਉਸ ਦੇ ਵਿੱਚ ਨੈੱਟ ਦੀ ਕੋਈ ਯੂਜ਼ ਨਹੀਂ ਹੁੰਦੀ, ਹੈ ਨਾ। ਅਤੇ ਉਹਨਾਂ ਲਈ ਇਹ ਇੱਕ ਨਵੀਂ ਗਾਈਡਲਾਈਨਸ ਜਾਰੀ ਕੀਤੀਆਂ, ਕੰਪਨੀਆਂ ਨੂੰ ਹਦਾਇਤ ਕੀਤੀ ਆ ਵੀ ਇੱਦਾਂ ਦਾ ਪੈਕੇਜ ਬਣਾਓ ਜਿਸ ਨਾਲ ਲਗਭਗ ਡੇਢ ਸੌ ਮਿਲੀਅਨ ਲੋਕਾਂ ਨੂੰ ਫਾਇਦਾ ਹੋਊਗਾ। ਡੇਢ ਸੌ ਮਿਲੀਅਨ ਲੋਕ ਜਿਹੜੇ ਫੀਚਰਡ ਫੋਨ ਯੂਜ਼ ਕਰਦੇ ਆ, ਮਤਲਬ ਕਿ ਪੰਦਰਾਂ ਕਰੋੜ ਲੋਕ ਲਗਭਗ ਫੀਚਰਡ ਫੋਨ ਯੂਜ਼ ਕਰਦੇ ਆ, ਜਿਹੜੇ ਨੋਰਮਲ ਫੋਨ ਹੁੰਦੇ ਆ, ਬਟਨਾਂ ਵਾਲੇ ਫੋਨ ਜਿਹਨੂੰ ਕਹਿ ਦਿੰਦੇ ਆਪਾਂ ਦੇਸੀ ਭਾਸ਼ਾ 'ਚ, ਠੀਕ ਆ, ਜਿਸ ਦੇ ਵਿੱਚ ਨੈੱਟ ਦੀ ਕੋਈ ਯੂਜ਼ ਨਹੀਂ ਹੈਗੀ, ਠੀਕ ਆ। ਅਤੇ ਇਸ ਤੋਂ ਇਲਾਵਾ ਸਮਾਰਟਫੋਨ ਦੇ ਵਿੱਚ ਕਿਆ ਫਾਇਦਾ? ਸਮਾਰਟਫੋਨ ਦੇ ਵਿੱਚ ਵੀ ਆਪਾਂ ਕਿਆ ਕਰਦੇ ਹਾਂ? ਦੋ ਸਿੰਮ ਰੱਖਦੇ ਹਾਂ। ਇੱਕ ਆਪਣਾ ਸਿੰਮ ਹੁੰਦਾ ਜਸਟ ਆਪਾਂ ਨੇ ਕੋਈ ਬਿਨਾਂ ਡਾ ਡਾਟੇ ਤੋਂ ਯੂਜ਼ ਕਰਨਾ, ਸਿਰਫ ਫੋਨ ਕਰਨ ਲਈ, ਸੁਣਨ ਲਈ, ਹੈ ਨਾ, ਵਰਤਣਾ। ਇੱਕ 'ਚ ਚਲੋ ਆਪਾਂ ਡਾਟਾ ਯੂਜ਼ ਕਰਦੇ ਹਾਂ, ਹੈ ਨਾ। ਕਈ ਦੋ ਪੈਕੇਜ ਨਹੀਂ ਪਵਾ ਸਕਦੇ ਦੋਨਾਂ 'ਚ ਡਾਟੇ ਦਾ, ਇੱਕ 'ਚ ਡਾਟੇ ਦਾ ਪੈਕ ਪਵਾ ਲੈਂਦੇ ਹਾਂ, ਪਰ ਹੁਣ ਕੰਡੀਸ਼ਨ ਕੀ ਆ, ਉਸ ਦੇ ਲਈ ਵੀ ਦੋਨਾਂ ਸਿੰਮਾਂ ਦੇ ਵਿੱਚ ਆਪਾਂ ਨੂੰ ਡਾਟੇ ਦਾ ਪੈਕ ਲੈਣਾ ਹੀ ਪੈਂਦਾ ਹੈ ਨਾ। ਉਸ ਦੇ ਲਈ ਟਰਾਈ ਨੇ ਇਹ ਨਵੀਂ ਗਾਈਡਲਾਈਨਸ ਜਾਰੀ ਕੀਤੀਆਂ, ਠੀਕ ਆ। ਅੱਗੇ ਆਪਾਂ ਡਿਸਕਸ ਕਰਦੇ ਹਾਂ ਕਿਆ ਕਿਆ ਚੇਂਜ ਕਰਨਾ। ਪਹਿਲਾਂ ਤਾਂ ਇਹ ਤੁਹਾਨੂੰ ਸਮਝਾ ਦਿੱਤਾ ਕਿ ਟੂ ਜੀ ਸਬਸਕ੍ਰਾਈਬਰ ਲਈ ਇਹ ਜੋ ਟਰਾਈ ਨੇ ਗਾਈਡਲਾਈਨਸ ਜਾਰੀ ਕੀਤੀਆਂ, ਟੂ ਜੀ ਸਬਸਕ੍ਰਾਈਬਰ, ਇਹ ਕਿਹੜੇ ਫੋਨ ਹੁੰਦੇ ਆ? ਟੂ ਜੀ ਹੁੰਦੇ ਆ, ਜਿਨ੍ਹਾਂ ਰਾਹੀਂ ਆਪਾਂ ਐਸ ਐਮ ਐਸ ਜਾਂ ਫੋਨ ਕਰ ਸਕਦੇ ਹਾਂ, ਠੀਕ ਆ। ਉਹਨਾਂ ਲਈ ਇਹ ਗਾਈਡਲਾਈਨਸ ਜਾਰੀ ਹੋਈਆਂ ਵੀ ਉਹਨਾਂ ਕੰਪਨੀਆਂ ਨੇ ਉਹਨਾਂ ਕਸਟਮਰਾਂ ਦਾ ਧਿਆਨ ਰੱਖਣਾ ਜਿਹੜੇ ਟੂ ਜੀ ਸਰਵਿਸ ਯੂਜ਼ ਕਰਦੇ ਹਜੇ ਵੀ, ਜਦ ਕਿ ਕੰਪਨੀਆਂ ਨਾ ਖੁਸ਼ ਆ, ਕੰਪਨੀਆਂ ਨਹੀਂ ਚਾਹੁੰਦੀਆਂ ਵੀ ਇਹ ਕੋਈ ਉਹਨਾਂ ਪਰ ਇੱਦਾਂ ਦੀ ਕੋਈ ਰਿਸਟ੍ਰਿਕਸ਼ਨ ਲੱਗਦੀ। ਕੰਪਨੀਆਂ ਟੂ ਜੀ ਤੋਂ ਕੱਦੀਆਂ ਭੱਜਦੀਆਂ ਫਿਰਦੀਆਂ ਕਿ ਉਹਨਾਂ ਦੀ ਫੋਰ ਜੀ ਸੇਵਾ ਵਰਤੀ ਜਾਵੇ, ਉਹਨਾਂ ਦੀ ਫਾਈਵ ਜੀ ਸੇਵਾ ਵਰਤੀ ਜਾਵੇ, ਟੂ ਜੀ ਨਾ ਵਰਤੀ ਜਾਵੇ, ਠੀਕ ਆ। ਅਤੇ ਉਹ ਚੋਂ ਕੰਪ ਪਰ ਟਰਾਈ ਨੇ ਰਿਸਟ੍ਰਿਕਸ਼ਨ ਲਗਾਤੀ ਕਿ ਤੁਹਾਨੂੰ ਸੋਚਣਾ ਪੈਣਾ ਉਹਨਾਂ ਕਸਟਮਰਾਂ ਦਾ ਜਿਹੜੇ ਹਜੇ ਵੀ ਟੂ ਜੀ ਵਰਤਦੇ ਆ, ਜਿਹੜੇ ਨੋਨ ਡਾਟਾ ਯੂਜ਼ਰ ਆ, ਜਿਨ੍ਹਾਂ ਨੂੰ ਡਾਟੇ ਦੀ ਲੋੜ ਨਹੀਂ, ਇੰਟਰਨੈਟ ਦੀ ਲੋੜ ਨਹੀਂ ਹੈਗੀ, ਸਿਰਫ ਉਹਨਾਂ ਨੇ ਫੋਨ ਕਰਨਾ, ਠੀਕ ਆ। ਉਹ ਕਿਹੜੇ ਆ? ਰੂਰਲ ਪਿੰਡਾਂ ਦੇ ਵਿੱਚ ਬਹੁਤ ਸਾਰੀ ਜਨਤਾ ਹੈ ਨਾ, ਜਿਹੜੇ ਪਿੰਡਾਂ ਦੇ ਲੋਕੀ ਆ, ਉਹਨਾਂ ਨੂੰ ਲੋੜ ਨਹੀਂ ਪੈਂਦੀ ਡਾਟੇ ਦੀ। ਕਈ ਸਿਰਫ ਹੈ ਨਾ, ਕਈ ਓਲਡ ਏਜ, ਮਤਲਬ ਕਿ ਉਹ ਸਿਰਫ ਫੋਨ ਸੁਣਨ ਲਈ ਵਰਤਦੇ ਆ ਫੋਨਾਂ ਨੂੰ, ਪਰ ਉਹਨਾਂ ਨੂੰ ਧੱਕੇ ਨਾਲ ਪੈਕ ਲੈਣਾ ਪੈਂਦਾ ਨੈੱਟ ਦਾ, ਠੀਕ ਆ। ਅਤੇ ਜਿਹੜਾ ਸਪੈਸ਼ਲ ਟੈਰੀਫ ਵਾਊਚਰ ਜਾਰੀ ਕਰਨ ਲਈ ਕਿਹਾ ਟਰਾਈ ਨੇ, ਇਹ ਕੀ ਕਿਹਾ ਕਿ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੋਂ ਲਾਗੂ ਕਰ ਦਿਉ। ਕੰਪਨੀਆਂ ਨੂੰ ਦੇ ਦਿੱਤੀ ਸਲਾਹ ਕਿ ਇੱਦਾਂ ਦਾ ਪੈਕ ਲੈ ਕੇ ਆਓ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੱਕ, ਜਿਸ ਦੇ ਵਿੱਚ ਡਾਟਾ ਨਾ ਹੋਵੇ, ਸਿਰਫ ਫੋਨ ਕਰਨ, ਸੁਣਨ ਅਤੇ ਐਸ ਐਮ ਐਸ ਭੇਜਣ ਦੀ ਹੀ ਪੈਸੇ ਲਾਗਤ ਹੋਵੇ, ਹੋਰ ਜ਼ਿਆਦਾ ਖਰਚਾ ਨਾ ਹੋਵੇ। ਸਿਰਫ ਤੀਹ ਦਿਨ ਦੇ ਵਿੱਚ, ਤੇਈ ਤਰੀਕ ਤੋਂ ਸ਼ੁਰੂ, ਤੇਈ ਜਨਵਰੀ ਦੋ ਹਜ਼ਾਰ ਤੇਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਹ ਕਾਨੂੰਨ ਬਣਾਇਆ ਟਰਾਈ ਨੇ, ਜੋ ਵੀ ਆਪਣਾ ਮਤਲਬ ਕਿ ਨੋਟੀਫਾਈ ਕੀਤਾ, ਅਤੇ ਤੇਈ ਜਨਵਰੀ ਦੋ ਹਜ਼ਾਰ ਪੱਚੀ ਤੱਕ ਇਹ ਲਾਗੂ ਕਰਨ ਲਈ ਕਿਹਾ ਉਹਨਾਂ ਨੇ ਕਿ ਟੂ ਜੀ ਸੇਵਾਵਾਂ ਜਿਨ੍ਹਾਂ ਨੂੰ ਲੋੜ ਆ, ਇਹ ਬਰਕਰਾਰ ਰਹਿਣ ਉਹਨਾਂ ਦੀਆਂ ਅਤੇ ਉਹਨਾਂ ਦੇ ਵਿੱਚ ਡਾਟਾ ਕੰਪਲਸਰੀ ਨਾ ਹੋਵੇ। ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਪੰਦਰਾਂ ਕਰੋੜ ਦੇ ਲਗਭਗ ਲੋਕ ਇਹਨੂੰ ਵਰਤ ਰਹੇ ਆ, ਜਿਹਨਾਂ ਨੂੰ ਧੱਕੇ 'ਤੇ ਡਾਟਾ ਵੀ ਪੈਕੇਜ ਖਰੀਦਣਾ ਪੈਂਦਾ, ਜਾਂ ਕਈ ਡੂਅਲ ਸਿੰਮ, ਜਿਹੜੇ ਦੋ ਸਿੰਮ ਵਰਤਦੇ ਆ ਸਮਾਰਟਫੋਨ ਦੇ ਵਿੱਚ, ਇੱਕ ਦੇ ਵਿੱਚ ਡਾਟਾ ਪਾਉਂਦੇ, ਇੱਕ 'ਚ ਪਾਉਂਦੇ ਨਹੀਂ, ਹੈ ਨਾ। ਪਹਿਲਾਂ ਹੀ ਗੱਲ ਕਰ ਚੁੱਕੇ ਹਾਂ, ਜਿਹਦੇ ਵਿੱਚ ਡਾਟਾ ਨਹੀਂ ਪਾਉਂਦੇ ਉਹ 'ਚ ਵੀ ਪਾਉਣਾ ਪੈਂਦਾ, ਡਾਟਾ ਪੈਕ ਖਰੀਦਣਾ ਪੈਂਦਾ, ਟੂ ਜੀ ਬੀ ਆਪਾਂ ਨੂੰ ਘੱਟੋ ਘੱਟ ਡਾਟਾ ਲੈਣਾ ਪੈਂਦਾ, ਹੈ ਨਾ। ਅਤੇ ਉਹ ਤੋਂ ਬਾਅਦ ਰੂਰਲ ਪੇਂਡੂ ਲੋਕ, ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ, ਪਿੰਡਾਂ ਦੇ ਵਿੱਚ ਮਤਲਬ ਕਿ ਕਈ ਵਾਰੀ ਨਹੀਂ ਲੋੜ ਹੁੰਦੀ। ਅਤੇ ਨਵੀਂ ਗਾਈਡਲਾਈਨਸ ਦੇ ਵਿੱਚ ਇਹ ਵੀ ਹੈ ਕਿ ਪਹਿਲਾਂ ਨੱਬੇ ਦਿਨ ਦੀ ਵੈਲੀਡਿਟੀ ਆ ਹੁੰਦਾ ਸੀ, ਸਿਰਫ ਨੱਬੇ ਦਿਨ ਦੀ ਵੈਲੀਡਿਟੀ, ਪਰ ਹੁਣ ਵੈਲੀਡਿਟੀ ਉਹਨਾਂ ਨੇ ਕਿਹਾ ਕਿ ਵੈਲੀਡਿਟੀ ਤਿੰਨ ਸੌ ਪੈਂਹਠ ਦਿਨ ਦੀ ਘੱਟੋ ਘੱਟ ਹੋਣੀ ਚਾਹੀਦੀ ਹੈ। ਜੋ ਤੁਸੀਂ ਪੈਕੇਜ ਲੈ ਕੇ ਆਉਂਗੇ ਨਾ, ਤਿੰਨ ਸੌ ਪੈਂਹਠ ਦਿਨ ਦੀ ਉਸਦੀ ਵੈਧਤਾ ਹੋਣੀ ਚਾਹੀਦੀ ਆ। ਅਤੇ ਇਹ ਵੀ ਕਿਹਾ ਕਿ ਦਸ ਰੁਪਏ ਦਾ ਘੱਟੋ ਘੱਟ ਰਿਚਾਰਜ ਅਮਾਊਂਟ ਆ ਵਾਊਚਰ ਹੋਣਾ ਚਾਹੀਦਾ ਤੁਹਾਡਾ, ਘੱਟੋ ਘੱਟ ਦਸ ਰੁਪਇਆ। ਵੱਧ ਤੋਂ ਵੱਧ ਤੁਸੀਂ ਆਪਣਾ ਦੇਖੋ ਕਿਵੇਂ ਕਰਨਾ, ਕਿੰਨੇ ਦਿਨ ਆ, ਪਰ ਦਸ ਰੁਪਏ ਦਾ ਤੁਹਾਡਾ ਘੱਟੋ ਘੱਟ ਵਾਊਚਰ ਹੋਣਾ ਚਾਹੀਦਾ। ਇਹ ਵੀ ਉਹਨਾਂ ਨੂੰ ਇੰਸਟਰਕਸ਼ਨ ਦਿੱਤੀ ਆ। ਅਤੇ ਇਸ ਦੇ ਨਾਲ ਕਿਹੜੀਆਂ ਕੰਪਨੀਆਂ ਮਤਲਬ ਕਿ ਅਫੈਕਟ ਹੋਈਆਂ, ਜਿਨ੍ਹਾਂ ਨੂੰ ਮਤਲਬ ਕਿ ਇੰਡੀਆ ਦੇ ਵਿੱਚ ਥੋੜ੍ਹਾ ਜਿਹਾ ਜਿਹੜੀਆਂ ਨਾ ਖੁਸ਼ ਆ ਕੰਪਨੀਆਂ? ਰਿਲਾਇੰਸ ਦੀ ਜੀਓ ਆ ਗਈ, ਭਾਰਤੀ ਏਅਰਟੈਲ, ਵੋਡਾਫੋਨ, ਹੈ ਨਾ, ਇਹ ਸਾਰੀਆਂ ਕੰਪਨੀਆਂ ਥੋੜ੍ਹਾ ਨਾ ਖੁਸ਼ ਆ ਟਰਾਈ ਦੇ ਇਸ ਵਿਚਾਰ ਤੋਂ, ਇਸ ਡਿਸੀਸ਼ਨ ਤੋਂ, ਕਿਉਂਕਿ ਇਹ ਚਾਹੁੰਦੀਆਂ ਸੀ ਕਿ ਜਲਦੀ ਤੋਂ ਜਲਦੀ ਲੋਕਾਂ ਨੂੰ ਟੂ ਜੀ ਛੱਡ ਕੇ ਫੋਰ ਜੀ ਔਰ ਫਾਈਵ ਜੀ ਸਿੰਮਾਂ 'ਤੇ ਲੈ ਕੇ ਆਇਆ ਜਾਵੇ, ਫੋਰ ਜੀ ਅਤੇ ਫਾਈਵ ਜੀ ਫੋਨ ਯੂਜ਼ ਕਰਨ, four G five G SIM use ਕਰਨ, ਠੀਕ ਆ, ਜਿਸ ਨਾਲ ਉਹਨਾਂ ਨੂੰ A R P U benefit ਹੋਵੇ। ਏ ਆਰ ਪੀ ਯੂ ਕਿਆ ਹੁੰਦਾ? Average revenue per user. Average revenue per user ਮਤਲਬ ਕਿ ਇੱਕ ਯੂਜ਼ਰ ਤੋਂ ਉਹਨਾਂ ਨੂੰ ਵੱਧ ਤੋਂ ਵੱਧ ਕਮਾਈ ਹੋਵੇ, ਇੱਕ ਮਤਲਬ ਉਪਭੋਗਤਾ ਤੋਂ ਉਹਨਾਂ ਨੂੰ ਵੱਧ ਤੋਂ ਵੱਧ ਕਮਾਈ ਹੋਵੇ। ਉਹਨਾਂ ਦੀ ਵੱਧ ਤੋਂ ਵੱਧ ਕਮਾਈ ਕਿਵੇਂ ਹੋਣੀ ਸੀ ਜੇ ਫੋਰ ਜੀ ਜਾਂ ਫਾਈਵ ਜੀ ਸਿਮ ਯੂਜ਼ ਹੁੰਦੇ? ਹੁਣ ਟੂ ਜੀ ਪਰ ਟਰਾਈ ਦੁਬਾਰਾ ਲੈ ਕੇ ਆ ਰਿਹਾ ਵੀ ਟੂ ਜੀ ਜਿਹੜੇ ਯੂਜ਼ ਕਰਦੇ ਆ, ਉਹਨਾਂ ਨੂੰ ਟੂ ਜੀ ਹੀ ਯੂਜ਼ ਕਰਨਾ ਹੈ, ਤਾਂ ਕਰਕੇ ਇਹਨਾਂ ਨੂੰ ਫਿਰ ਇਸ 'ਚ ਘੱਟ ਹੈ। ਐਵਰੇਜ ਰੈਵਨਿਊ ਪਰ ਯੂਜ਼ਰ, ਇੱਕ ਉਪਭੋਗਤਾ ਦੇ ਉੱਤੇ ਕਿੰਨੀ ਕਮਾਈ ਹੈ ਜਿਹੜੀ, ਉਹ ਉਹਨਾਂ ਦੀ ਘਟੇਗੀ ਕੰਪਨੀਆਂ ਦੀ ਇਸ ਦੇ ਚੱਕਰ 'ਚ। ਰਿਲਾਇੰਸ ਜੀਓ ਨੇ ਪਹਿਲਾਂ ਹੀ ਮਤਲਬ ਕਿ ਚਾਰ ਪੰਜ ਸਾਲ ਪਹਿਲਾਂ ਇਹ ਕਹਿ ਚੁੱਕੀ ਹੈ ਕਿ ਟੂ ਜੀ ਆ ਜਿਹੜਾ ਗਰੋਥ, ਡਿਜੀਟਲ ਗਰੋਥ, ਜਿਹੜਾ ਆਪਣਾ ਡਿਜੀਟਲ ਗਰੋਥ ਆ, ਇਸ ਦੇ ਵਿੱਚ ਬੈਰੀਅਰ ਬਣਿਆ ਹੋਇਆ ਟੂ ਜੀ, ਠੀਕ ਹੈ। ਜੇ ਪੂਰੇ ਇੰਡੀਆ ਦੇ ਵਿੱਚ ਫੋਰ ਜੀ ਔਰ ਫਾਈਵ ਜੀ ਨੈਟਵਰਕ ਹੀ ਯੂਜ਼ ਹੋਏਗਾ ਤਾਂ ਡਿਜੀਟਲ ਗਰੋਥ ਜ਼ਿਆਦਾ ਹੋਏਗੀ, ਪਰ ਆਪਣੇ ਦੇਸ਼ 'ਚ ਇੱਦਾਂ ਦੀ ਕੰਡੀਸ਼ਨ ਹੈ, ਹੈ ਨਾ, ਇਲਿਟਰੇਸੀ ਵੀ ਹਜੇ ਆਪਣੇ ਕੁਛ ਓਲਡ, ਮਤਲਬ ਕਿ ਓਲਡ ਏਜ ਆ ਜਿਹੜੇ ਮਤਲਬ ਕਿ ਇੰਨਾ ਨਹੀਂ ਪੜ੍ਹੇ ਹੋਏ, ਜਿਹੜੇ ਨਹੀਂ ਸਮਾਰਟਫੋਨ ਫੋਨ ਯੂਜ਼ ਕਰ ਸਕਦੇ, ਉਹਨਾਂ ਨੂੰ ਟੂ ਜੀ ਹੀ ਪਰ ਹੀ ਉਹ ਨਿਰਭਰ ਆ, ਟੂ ਜੀ ਹੀ ਯੂਜ਼ ਕਰਨਾ। ਤਾਂ ਕਰਕੇ ਟਰਾਈ ਨੇ ਇਹ ਮਤਲਬ ਕਿ ਆਪਣਾ ਨਵੀਂ ਗਾਈਡਲਾਈਨਸ ਜਾਰੀ ਕੀਤੀਆਂ, ਠੀਕ ਆ। ਅਤੇ ਇਹ ਸੀ ਸਾਰਾ ਮੁੱਦਾ ਜੋ ਤੁਹਾਨੂੰ ਸਮਝਾਤਾ। ਹੁਣ ਆਪਾਂ ਜਿਨ੍ਹਾਂ ਨੂੰ ਤਾਂ ਖਬਰ ਸੁਣਨੀ ਸੀ ਉਹ ਖਬਰ ਸੁਣ ਲਈ, ਅਤੇ ਜਿਨ੍ਹਾਂ ਨੇ ਅੱਗੇ ਇਸ ਰਿਗਾਰਡਿੰਗ ਵੀ ਕੁਐਸਚਨ ਵੀ ਆ ਸਕਦੇ ਆ, ਉਹ ਇਹ ਵੀਡੀਓ ਦੇਖ ਸਕਦੇ ਆ ਵੀ ਕਿੱਦਾਂ ਦਾ ਕੁਐਸਚਨ ਬਣ ਸਕਦਾ ਕਰੰਟ ਅਫੇਅਰ ਦਾ ਇਸ 'ਚੋਂ। ਇਹ ਤੁਹਾਡੇ ਸਾਹਮਣੇ ਆ। ਕਹਿੰਦੇ Telecom Regulatory Authority of India ਕਦੋਂ ਬਣੀ? ਉੱਨੀ ਸੌ ਸਤਾਨਵੇਂ ਦੇ ਵਿੱਚ ਬਣੀ ਸੀ, ਠੀਕ ਆ। ਅਤੇ ਉਸ ਤੋਂ ਬਾਅਦ ਇਹਦਾ ਕੰਮ ਕਿਆ ਹੈ? Telecom Regulatory Authority of India the primary function ਕਿਆ ਹੈ? ਇਹਦਾ ਕੰਮ ਹੈਗਾ ਇਹ option B, to regulate telecom service and tariffs in India. ਜਿਹੜੀ ਟੈਲੀਕੋਮ ਦੀ ਸਰਵਿਸ ਆ, ਮਤਲਬ ਕਿ ਆਹ ਜਿਹੜੀ ਫੋਨ ਦੇ ਰਿਗਾਰਡਿੰਗ, ਫੋਨ ਕਰਨਾ ਜਾਂ ਲੈਂਡਲਾਈਨ ਫੋਨ, ਲੈਂਡਲਾਈਨ ਕਨੈਕਸ਼ਨ ਲੈਣੇ, ਹੈ ਨਾ, ਜਾਂ ਮਤਲਬ ਵਾਈਫਾਈ, ਜੋ ਵੀ ਹੈ ਟੈਲੀਕੋਮ ਸਰਵਿਸ ਜਿੰਨੀਆਂ ਹੈਗੀਆਂ ਸਾਰੀਆਂ, ਉਹ ਟਰਾਈ ਨੇ ਦੇਖਣੀਆਂ, ਠੀਕ ਆ। ਟਰਾਈ ਮੈਨੇਜ ਕਰਦੀ ਆ ਉਹਨਾਂ ਨੂੰ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਆ ਗਿਆ, ਉਹ ਇਹ Telecom Regulatory Authority of India the act ਕਿਸ ਐਕਟ ਰਾਹੀਂ ਐਸਟੈਬਲਿਸ਼ ਹੋਈ? ਕਿਹੜੇ ਐਕਟ ਰਾਹੀਂ? ਐਕਟ ਪੁੱਛ ਲਿਆ ਤਾਂ ਇਸ ਦਾ ਐਕਟ ਤੁਹਾਨੂੰ ਤੁਹਾਡੇ ਸਾਹਮਣੇ ਆ, ਦੇਖੋ, ਦੇ Telecom Regulatory Authority of India Act ਉੱਨੀ ਸੌ ਸਤਾਨਵੇਂ ਦੇ ਤਹਿਤ ਇਹ ਸਥਾਪਿਤ ਹੋਈ ਸੀ। ਅਤੇ ਉਸ ਤੋਂ ਬਾਅਦ ਅੱਗੇ ਆ ਗਿਆ, ਕਿ ਇਸ ਦੇ ਵਿੱਚ ਫੁੱਲ ਟਾਈਮ ਮੈਂਬਰ ਕਿੰਨੇ ਆ? ਠੀਕ ਆ, ਚੇਅਰ ਪਰਸਨ ਤੋਂ ਬਿਨਾਂ, ਚੇਅਰ ਪਰਸਨ ਤਾਂ ਹੈਗਾ ਹੀ ਹੈਗਾ, ਉਸ ਤੋਂ ਬਿਨਾਂ ਹੋਰ ਕਿੰਨੇ ਫੁੱਲ ਟਾਈਮ ਮੈਂਬਰ ਹੈ ਇਸਦੇ ਟਰਾਈ ਦੇ ਜਿਹੜੇ ਮੇਨ ਮੈਂਬਰ ਆ? ਦੋ, ਦੋ ਹੋਰ ਆ, ਇੱਕ ਚੇਅਰਮੈਨ ਹੋ ਗਏ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਕਿ ਟਰਾਈ ਦੀ ਮੇਨ, ਸਭ ਤੋਂ ਮੇਨ ਰਿਸਪੋਂਸੀਬਿਲਟੀ ਕਿਆ ਹੈ? ਮੇਨ ਰਿਸਪੋਂਸੀਬਿਲਟੀ, ਮੇਨ ਜ਼ਿੰਮੇਵਾਰੀ ਟਰਾਈ ਦੀ, Telecom Regulatory Authority of India ਦੀ ਕਿਆ ਹੈ? ਕਿ ਟੈਲੀਕਾਮ ਪਾਲਿਸੀਆਂ ਦੇ ਵਿੱਚ ਰਿਕਮੈਂਡੇਸ਼ਨ ਦੇਣੀਆਂ, ਸਲਾਹਾਂ ਦੇਣੀਆਂ ਵੀ ਕਿਆ ਰਿਕਮੈਂਡ ਕਰਨਾ। ਜਿਵੇਂ ਹੁਣ ਰਿਕਮੈਂਡੇਸ਼ਨ ਦਿੱਤੀ ਆ ਵੀ ਟੂ ਜੀ ਸਰਵਿਸ ਦੇ ਵਿੱਚ ਚੇਂਜ ਲੈ ਕੇ ਆਇਆ ਜਾਵੇ, ਇਹ ਟੈਲੀਕਾਮ ਪਾਲਿਸੀਸ ਦੇ ਵਿੱਚ ਚੇਂਜ ਲਿਆਉਣ ਲਈ ਇਹ ਰਿਕਮੈਂਡੇਸ਼ਨ ਦਿੰਦੀ ਆ। ਅਤੇ ਉਸ ਤੋਂ ਬਾਅਦ Telecom Dispute Settlement and Appellate Tribunal, ਜਿਹੜੇ ਟ੍ਰਿਬਿਊਨਲ ਬਣਿਆ ਹੋਇਆ ਟੈਲੀਕਾਮ ਦੇ ਰਿਗਾਰਡਿੰਗ, ਠੀਕ ਆ, ਉਹ ਕਿਸ ਦੇ ਅੰਡਰ ਐਸਟੈਬਲਿਸ਼ ਹੋਇਆ ਹੋਇਆ? ਉਹ ਵੀ ਟਰਾਈ ਦਾ ਐਕਟ ਹੈ ਜਿਹੜਾ ਦੋ ਹਜ਼ਾਰ ਦਾ। ਟਰਾਈ ਨੇ ਇੱਕ ਐਕਟ ਕੱਢਿਆ ਸੀ ਦੋ ਹਜ਼ਾਰ ਦੇ ਵਿੱਚ, ਕਾਨੂੰਨ ਕੱਢਿਆ ਸੀ, An Amendment to TRAI Act, ਜਿਹੜਾ ਸੰਸ਼ੋਧਨ ਹੋਇਆ ਦਾ ਟਰਾਈ ਐਕਟ ਦੇ ਵਿੱਚ ਉੱਨੀ ਸੌ ਸਤਾਨਵੇਂ ਵਾਲੇ ਦੇ ਵਿੱਚ, ਦੋ ਹਜ਼ਾਰ ਦੇ ਵਿੱਚ ਸੰਸ਼ੋਧਨ ਆਇਆ ਸੀ। ਉਸ ਦੇ ਤਹਿਤ Telecom Dispute Settlement and Appellate Tribunal establish ਕੀਤਾ ਗਿਆ, ਜਿਸ ਦੇ ਵਿੱਚ ਉਪਭੋਗਤਾ ਦੀ ਸੁਣਵਾਈ ਹੁੰਦੀ ਹੈ ਜੇ ਉਹਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਇਹਨਾਂ ਕੰਪਨੀਆਂ ਤੋਂ ਜੋ ਸਰਵਿਸ ਦੇ ਰਹੀਆਂ ਟੈਲੀਕਾਮ ਰਿਗਾਰਡਿੰਗ। ਅਗਲਾ ਪ੍ਰਸ਼ਨ, ਕਹਿੰਦੇ ਚੇਅਰਪਰਸਨ ਅਤੇ ਮੈਂਬਰ ਆ ਜਿਹੜੇ ਟਰਾਈ ਦੇ, ਉਹਨੂੰ ਉਹਨੂੰ ਕੌਣ ਨਿਯੁਕਤ ਕਰਦਾ, ਕੌਣ ਅਪੁਆਇੰਟ ਕਰਦਾ, ਕੌਣ ਕਰਦਾ? ਕੇਂਦਰ ਸਰਕਾਰ, ਸੈਂਟਰਲ ਗੌਰਮੈਂਟ ਅਪੁਆਇੰਟ ਕਰਦੀ ਆ। ਅਗਲਾ ਪ੍ਰਸ਼ਨ ਆ ਗਿਆ, ਟਰਾਈ ਕਿਸ ਲਈ ਜ਼ਿੰਮੇਵਾਰ ਆ, ਕਿਸ ਨੂੰ ਰੈਗੂਲੇਟ ਕਰਨ ਲਈ, ਕਿਆ ਚਲਾਉਣ ਲਈ ਜ਼ਿੰਮੇਵਾਰ ਹੈ ਟਰਾਈ? ਮੋਬਾਇਲ ਦੀਆਂ ਸਰਵਿਸ ਅਤੇ ਫਿਕਸਡ ਲਾਈਨ ਟੈਲੀਕਾਮ ਸਰਵਿਸ, ਜਿਵੇਂ ਇਹਨਾਂ ਕਹਿੰਦੇ ਬਰੋਡਬੈਂਡ ਸਰਵਿਸਿਜ਼ ਅਤੇ ਮੋਬਾਇਲਾਂ ਦੇ ਉੱਤੇ ਜਿਹੜੀਆਂ ਦਿੱਤੀਆਂ ਜਾਣ ਵਾਲੀਆਂ ਸਰਵਿਸਿਜ਼, ਉਹਨਾਂ ਨੂੰ ਚਲਾਉਣ ਲਈ ਜ਼ਿੰਮੇਵਾਰ ਹੈ, ਠੀਕ ਆ। ਅਗਲਾ ਪ੍ਰਸ਼ਨ, ਇਹਨਾਂ 'ਚੋਂ ਕਿਹੜਾ ਟਰਾਈ ਦਾ ਕੰਮ ਨਹੀਂ ਹੈਗਾ? ਟਰਾਈ ਦਾ ਕੰਮ ਨਹੀਂ ਹੈਗਾ ਸਪੈਕਟਰਮ ਦੀ ਆਕਸ਼ਨ ਕਰਾਉਣੀ, ਜਿਹੜਾ ਜਿਵੇਂ ਕਹਿੰਦੇ two G spectrum, three G spectrum, four G spectrum, five G spectrum, ਇਹਨਾਂ ਦੀ ਆਕਸ਼ਨ ਕਰਾਉਣੀ ਟਰਾਈ ਦਾ ਕੰਮ ਨਹੀਂ, ਇਹ ਸਰਕਾਰ ਦਾ ਕੰਮ ਹੁੰਦਾ, ਠੀਕ ਆ। ਬਾਕੀ ਇਹ ਟਰਾਈ ਦਾ ਕੰਮ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਟੈਰੀਫ, ਜਿਵੇਂ ਹੁਣ ਟੈਰੀਫ ਦਾ ਗਾਹ ਪਿਆ ਵੀ ਟੈਰੀਫ ਨਵਾਂ ਵਾਊਚਰ, ਸਪੈਸ਼ਲ ਟੈਰੀਫ ਵਾਊਚਰ ਲੈ ਕੇ ਆਓ, ਹੈ ਨਾ, ਟੂ ਜੀ ਲਈ, ਹੈ ਨਾ, ਜਿਸ ਦੇ ਵਿੱਚ ਨੈੱਟ ਪੈਕ ਖਤਮ ਹੋ ਜਾਵੇ, ਸਿਰਫ ਫੋਨ ਕਰਨ 'ਤੇ ਮੈਸੇਜ ਭੇਜਣ ਦੀ ਉਹ ਹੋਵੇ। ਅਤੇ ਉਸ ਤੋਂ ਇਲਾਵਾ ਡਿਸਪਿਊਟ, ਕੋਈ ਡਿਸਪਿਊਟ ਆ ਸਰਵਿਸ ਪ੍ਰੋਵਾਈਡਰ ਦਾ, ਉਹ ਸੁਣਵਾਈ ਕਰਵਾਉਣੀ, ਉਹ ਵੀ ਟਰਾਈ ਦੇ ਅੰਡਰ ਆਉਂਦਾ। ਉਸ ਤੋਂ ਬਾਅਦ ਕੁਆਲਿਟੀ ਆਫ ਸਰਵਿਸ, ਵਧੀਆ ਕੁਆਲਿਟੀ ਆਫ ਸਰਵਿਸ ਦੇਣੀ ਕਿ ਕੋਈ ਕੰਜ਼ਿਊਮਰਸ ਨੂੰ ਕੋਈ ਦਿੱਕਤ ਨਾ ਆਵੇ ਫੋਨ ਸੁਣਨੇ ਦੇ ਵਿੱਚ, ਹੈ ਨਾ, ਰੇਂਜ ਨਾ ਟੁੱਟੇ, ਕੁਝ ਵੀ, ਮਤਲਬ ਕੁਆਲਿਟੀ ਆਫ ਸਰਵਿਸ ਪ੍ਰੋਵਾਈਡ ਕਰਾਉਣੀ ਆ, ਟਰਾਈ ਨੇ ਦੇਖਣਾ, ਸਾਰਿਆਂ ਦਾ ਖਿਆਲ ਰੱਖਣਾ। ਉਸ ਤੋਂ ਬਾਅਦ ਟਰਾਈ ਦਾ ਮਿਸ਼ਨ ਕਿਆ ਹੈ? ਟਰਾਈ ਦਾ ਮੇਨ ਮਿਸ਼ਨ ਕਿਆ ਹੈ? ਇੱਦਾਂ ਦੀ ਕੰਡੀਸ਼ਨ ਕ੍ਰੀਏਟ ਕਰਨੀ ਕਿ ਟੈਲੀਕਾਮ ਕੰਪਨੀ, ਜਿਹੜੀਆਂ ਟੈਲੀਕਮਿਊਨੀਕੇਸ਼ਨ ਕੰਪਨੀਆਂ, ਉਹਨਾਂ ਦਾ ਵਿਕਾਸ ਹੋ ਸਕੇ। ਇੱਦਾਂ ਦੀਆਂ ਕੰਡੀਸ਼ਨਾਂ ਲੈ ਕੇ ਆਉਣੀਆਂ, ਟਰਾਈ ਦਾ ਮਿਸ਼ਨ ਆ ਇਹ, ਠੀਕ ਆ। ਇਹ ਸੀ ਦਸ ਸਵਾਲ ਜੋ ਟਰਾਈ ਦੇ ਉੱਤੇ ਬਣ ਸਕਦੇ ਸੀ। ਇਹ ਤੁਹਾਡਾ ਟਰਾਈ ਦਾ ਉੱਤੇ ਜੋ ਕਰੰਟ ਅਫੇਅਰ ਦੀ ਤੇਈ ਤਰੀਕ ਨੂੰ ਖਬਰ ਜਾਰੀ ਹੋਈ ਆ ਉਹ ਆ। ਅਤੇ ਅੱਗੇ ਵੀ ਆਪਾਂ ਇੱਕਣੇ ਨਵੇਂ ਨਵੇਂ ਟੋਪਿਕ ਜੋ ਕਰੰਟ ਅਫੇਅਰ ਦੇ ਬਣ ਜਾਣਗੇ, ਆਪਾਂ ਲੈ ਕੇ ਆਉਂਦੇ ਰਹਾਂਗੇ, ਠੀਕ ਆ। ਉਸਦੇ ਥਿਊਰੀ ਪਲੱਸ ਐਮ ਸੀ ਕਿਊ ਲੈ ਕੇ ਆਵਾਂਗੇ ਅਤੇ ਆਉਣੇ ਵਾਲੇ ਪੇ ਟਾਈਮ ਦੇ ਵਿੱਚ ਏ ਏ ਬੀ ਸੀ ਗਰੁੱਪ ਦੀਆਂ ਜੋ ਵੀ ਪੋਸਟਾਂ ਆਉਣਗੀਆਂ ਸਰਕਾਰੀ, ਹੈ ਨਾ, ਉਹਨਾਂ ਸਾਰਿਆਂ ਦੀ ਇੱਦਾਂ ਤਿਆਰੀ ਕਰਵਾਵਾਂਗੇ, ਤੁਹਾਨੂੰ ਨੋਟਸ ਬਣਵਾਵਾਂਗੇ, ਠੀਕ ਆ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਆਪਣੀ Nokri Guru ਐਪ ਆ, ਉਹ ਵੀ ਇੰਸਟਾਲ ਕਰ ਲਓ। ਧੰਨਵਾਦ।